ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੱਸੋ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਚੱਲੇ ਜਾਂਦੇ ਹਾਂ ਭਿੰਡੀ।
ਅੱਜ ਬਣਾਉਣ ਲੱਗੇ ਹਾਂ ਜੀ ਭਿੰਡੀਆਂ ਦੀ ਸਬਜ਼ੀ।
ਸਬਜ਼ੀ।
ਹੋਰ ਜੀ ਸਾਰੇ ਜਾਣੇ ਵਧੀਆ ਠੀਕ ਠਾਕ ਹੋਵੋਗੇ? ਸਾਰੇ ਭੈਣ ਭਰਾ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ ਵਧੀਆ ਹੋਵੋਗੇ, ਕਮੈਂਟਾਂ 'ਤੇ ਜ਼ਰੂਰ ਦੱਸਿਓ। ਸਾਨੂੰ ਸਪੋਰਟ ਵੱਧ ਤੋਂ ਵੱਧ ਕਰੋ ਜੀ। ਜਿੰਨੀ ਤੁਸੀਂ ਅੱਗੇ ਸਪੋਰਟ ਕੀਤੀ ਆ, ਉਹ ਤੋਂ ਵੀ ਜ਼ਿਆਦਾ ਆਪਾਂ ਅੱਗੇ ਪਹੁੰਚਣਾ।
ਅੱਜ ਆਪਣੇ ਹੋਇਆ ਪਿਆ ਮੀਂਹ ਦਾ ਮੌਸਮ, ਮੀਂਹ ਤਾਂ ਨਹੀਂ ਵੈਸੇ ਆਇਆ, ਕੱਲ ਆਇਆ ਸੀ ਥੋੜਾ ਜਿਹਾ।
ਸਾਡੇ ਆਇਆ ਸੀ ਇੱਧਰ, ਸਾਡੇ ਆਏ ਸੀ ਸਕੂਲੇ ਗੱਲ
ਸਕੂਲੇ ਆਇਆ ਸੀ? ਆਇਆ ਸੀ ਸਕੂਲੇ?
ਹਾਂ, ਥੋੜਾ ਜਿਹਾ ਪਿਆ ਪਿਆ।
ਆਪਣੇ ਤਾਂ ਨਹੀਂ ਹਜੇ ਤੱਕ ਆਇਆ।
ਮਾੜੀਆਂ ਮੋਟੀਆਂ ਕਣੀਆਂ ਤਾਂ ਨਹੀਂ, ਉਹ ਤੇ ਫਿਰ ਉਹ ਚੰਗਾ
ਹੁਣ ਦੇਖੋ, ਹੁਣ ਤਾਂ ਬਣਿਆ ਮੀਂਹ ਦਾ ਮੌਸਮ।
ਕੋਈ ਨਾ ਕੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਕਿੱਥੇ ਇਹਦਾ ਅਗਲਾ ਪਾਰਟ ਜਿਹੜਾ ਵਿੱਚ ਵੱਢ ਕੇ ਸੁੱਟਿਆ ਉਹ ਨਹੀਂ
ਇਹ ਤਾਂ ਮੈਂ ਸਹੀ ਲੱਗਿਆ ਵਾ ਕਿੱਥੇ
ਬਈ ਪਏ ਵਿੱਚ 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 ਚ ਪੱਕੀਆਂ ਬਹੁਤ ਜ਼ਿਆਦਾ ਨਿਕਲੀਆਂ, ਪੱਕੀਆਂ ਵੀ ਬਹੁਤ ਨਿਕਲੀਆਂ।
ਇੱਕ ਨਹੀਂ, ਦੋ ਨਹੀਂ, ਤਿੰਨ। ਓਏ, ਬਾਰੀ ਪੱਕੀ ਆ।
ਇਹ ਤਾਂ ਨਾ ਜੀ ਉਹ ਲਾਈਆਂ ਲਾਈਆਂ ਪੈ।
ਅਸੀਂ ਲਾਉਂਦੇ ਹਾਂ ਜੀ ਰੇਸ, ਦੇਖਦੇ ਹਾਂ ਕੌਣ ਸਭ ਤੋਂ ਵੱਧ ਛੱਲਦਾ ਭਿੰਡੀਆਂ। ਚਲੋ
ਮੇਰੀਆਂ ਤਾਂ ਇੰਨੀਆਂ ਹੋ ਗਈਆਂ ਬਹੁਤ ਜ਼ਿਆਦਾ।
ਮੇਰੀਆਂ ਦੇਖੋ ਜੀ, ਅੱਧੀਆਂ ਮੈਂ ਇਹਦੇ ਵਿੱਚ ਚੁਣਾਈਆਂ ਸੀਗੀਆਂ ਪਹਿਲਾਂ, ਇੱਦਾਂ ਦੇ ਕਰਕੇ ਚੁਣਾਈਆਂ ਸੀ, ਚੱਕੀਆਂ ਨਾ ਤੇ ਨਹੀਂ ਸੀ, ਬਾਅਦ 'ਚ ਅਸੀਂ ਦੂਰਾ ਥਾਲ ਲੈ ਆਂਦਾ।
ਝੋਲਾ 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 ਕੱਢ ਕੇ ਬਸ ਬਾਹਰ ਮੁੜ ਕੇ ਬਾਹਰ ਕੀ ਡੋਲਦੀ ਯਾਰ, ਉਹਨੂੰ ਝੋਲ ਘੋਲ ਕੇ ਝੋਲ ਘੋਲ ਕੇ ਯਾਰ ਬੜਾ ਪਰੇਸ਼ਾਨ ਕਰਿਆ।
ਸਾਰੇ ਭੈਣ ਭਰਾ ਇਹ ਜ਼ਰੂਰ ਦੱਸਿਓ ਕਿ ਹਨਾ ਕਿਹਦੇ ਕਿ ਕਿਹਦੇ ਕਿਹਦੇ ਹਨਾ ਸੌਰੀ ਕਿਹਨੂੰ ਕਿਹਨੂੰ ਭਿੰਡੀਆਂ ਦੀ ਸਬਜ਼ੀ ਬਾਹਲੀ ਪਸੰਦ ਆ।
ਮੈਨੂੰ ਤਾਂ ਬਹੁਤ ਪਸੰਦ ਆ।
ਮੈਨੂੰ ਤੇ ਮੰਮੀ ਨੂੰ ਬਾਹਲੀ ਪਸੰਦ ਆ, ਡੈਡੀ ਤਾਂ ਖਾ ਡੈਡੀ ਵੀ ਖਾ ਹੀ ਲੈਂਦਾ, ਮੈਂ ਬਿਲਕੁਲ ਨਹੀਂ ਖਾਂਦਾ, ਉਹ ਕੋਈ ਵੀ ਸਬਜ਼ੀ ਨਹੀਂ ਖਾਂਦਾ, ਪਰ ਉਹਦੇ ਮਨਪਸੰਦ ਦੀ ਸਬਜ਼ੀ ਆ। ਬਸ ਉਹਨੂੰ ਸਾਗ ਤੇ ਹਨਾ ਅੰਬ ਦਾ ਅਚਾਰ ਤੇ ਆਲੂ ਦੀ ਸਬਜ਼ੀ ਸੁੱਕੀ, ਕਰੇਲੇ ਵੀ ਮਣੀ ਨੂੰ ਬਹੁਤ ਪਸੰਦ ਆ, ਹੋਰ ਕੁਛ ਨਹੀਂ ਪਸੰਦ ਮਣੀ ਨੂੰ।
ਤੇ ਕਰੇਲੇ ਵੀ ਬਹੁਤ ਪਸੰਦ ਆ ਮੈਨੂੰ। ਹਮ, ਇੱਕ
ਪਨੀਰ।
ਹਾਂਜੀ ਹਾਂ, ਪਨੀਰ ਵੀ
ਪਨੀਰ, ਹਾਂ, ਪਨੀਰ ਵੀ ਬਹੁਤ ਪਸੰਦ।
ਬਸ, ਬਾਕੀ ਹੋਰ ਇਹਨੂੰ ਕੁਛ ਨਹੀਂ ਖਾਂਦਾ ਇਹ ਲੂਣ ਮਿਰਚ ਤੋਂ ਇਲਾਵਾ।
ਆਲੂ ਦੇ ਪਰਾਂਠੇ।
ਲੂਣ ਮਿਰਚ ਵੀ ਕਹਿ ਦਿੰਦਾ। ਸਾਰੇ ਭੈਣ ਭਰਾ ਇਹ ਵੀ ਦੱਸਿਓ ਕਿ ਹਨਾ ਕਿ ਕਿਹੜੇ ਹਨਾ ਪਿੰਡਾਂ ਵੱਲ ਬੱਦਲ ਜਿਹੇ ਆ। ਸਾਡੇ ਪਿੰਡਾਂ ਵੱਲ ਤਾਂ ਬਾਹਲੇ ਬੱਦਲ ਆ। ਸਾਡੇ ਸਕੂਲ 'ਚ ਵੀ ਮੀਂਹ ਪਿਆ ਸੀਗਾ ਥੋੜ੍ਹਾ ਜਿਹਾ।
ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਤੰਦਰੁਸਤੀ ਰਾਤ ਦੁੱਗਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂ ਹਾਂ
ਹੋਰ ਠੀਕ ਠਾਕ ਹੋ ਜੀ ਤੁਸੀਂ ਸਾਰੇ ਭੈਣ ਭਾਈ? ਸਾਰਿਆਂ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ ਜੀ। ਅੱਜ ਹੈਗਾ ਜੀ ਮੀਂਹ ਦਾ ਪੂਰਾ ਮੌਸਮ ਬਣਿਆ, ਹਵਾ ਵੀ ਚੱਲ ਪਈ ਹੈ, ਮੀਂਹ ਆਉਣ ਦੀ ਉਮੀਦ ਹੈ, ਜਾਣੀ ਕਿ ਜਦੋਂ ਹਵਾ ਖੜ੍ਹ ਜੇ ਉਦੋਂ ਮੀਂਹ ਪੈਂਦਾ। ਤੇ ਬੱਦਲ ਪੂਰਾ ਬਣਿਆ ਹੋਇਆ, ਹਵਾ ਚੱਲ ਪਈ ਹੈ, ਸ਼ਾਇਦ ਕਿਰਪਾ ਕਰ ਦੇਵੇ। ਗਰਮੀ ਬਹੁਤ ਜ਼ਿਆਦਾ ਆਪਣੇ ਚਾਰ ਚੁਫੇਰੇ ਤਾਂ ਮੀਂਹ ਪੈ ਗਿਆ ਤੇ ਆਪਣਾ ਹੀ ਏਰੀਆ ਹੈਗਾ ਸਾਰਾ ਇਹ। ਤੇ ਭਿੰਡੀਆਂ ਦੀ ਦਾਲ ਬਣੀ ਜਾ ਰਹੀ ਹੈ, ਕੁਝ ਭਿੰਡੀਆਂ ਚੀਰੀਆਂ ਗਈਆਂ, ਕੁਝ ਰਹਿ ਗਈਆਂ, ਪੱਕੀਆਂ ਵੀ ਨਿਕਲੀਆਂ ਬਾਈ।
ਪੱਕੀਆਂ ਬਹੁਤ ਨਿਕਲੀਆਂ।
ਅੱਜ ਗੰਢੇ ਵੀ ਉਹ ਖਰਾਬ ਦੇ ਗਿਆ।
ਆਪਾਂ ਲਾਉਂਦੇ ਆ ਰੇਸ।
ਉਹ ਗੰਢੇ ਪਾ ਪਾ ਉਹਦੇ ਚ ਲਿਫਾਫੇ 'ਚ। ਮੈਂ ਕਰਦਾ ਉਹਨੂੰ ਫੋਨ ਵੀ ਤਾਂ ਮੇਰੇ ਕੋਲੋਂ ਹੋ ਕੇ ਜਾਈ, ਠੀਕ ਹੈ?
ਆ
ਮੈਂ ਕੱਲ੍ਹ ਨੂੰ ਰਾਹ ਤੋਂ ਨਹੀਂ ਲੰਘਣ ਦੇਣਾ ਉਹਨੂੰ।
ਮੈਂ ਤੇ ਮੰਮਾ।
ਕਿੰਨੇ ਦੀਆਂ ਕਿੱਲੋ ਲਈਆਂ ਭਿੰਡੀਆਂ ਤੁਸੀਂ?
ਕਿਲੋ ਭਿੰਡੀਆਂ ਲਈਆਂ, ਦੋ ਕਿਲੋ ਗੰਢੇ, ਦੋ ਕਿਲੋ ਆਲੂ, ਵੀਹ ਤੇ ਵੀਹ ਚਾਲੀ, ਆ ਹਾਂ ਚਾਲੀ ਤੇ ਅੱਸੀ, ਅੱਸੀ ਤੇ ਚਾਲੀ। ਆਹੋ, ਫਿਰ ਉਹਨਾਂ ਨੂੰ ਆਪਾਂ ਗੰਢੇ ਕਹਿੰਦੇ, ਗੰਢੇ ਖਰਾਬ ਆ ਬਾਈ, ਮੈਨੂੰ ਤਾਂ ਖਰਾਬ ਲੱਗੇ, ਜਗ੍ਹਾ ਵੀ ਪਤਾ ਨਹੀਂ, ਕਹਿ ਨਹੀਂ ਸਕਦਾ। ਇੱਕ ਤਾਂ ਪਾ ਉਹ ਹਾਂ, ਦੋ ਕਿਲੋ ਗੰਢੇ ਆ।
ਕਿੱਲੋ ਲਿਆਏ? ਦੋ ਕਿੱਲੋ ਕਾਹਤੋਂ ਲੈ ਲਿਆ? ਕਿੱਲੋ ਲੈ ਲੈਣਾ ਸੀ।
ਤੇ ਦੋ ਕਿਲੋ ਮੈਂ ਕੰਮ ਦੇ ਜਾਣਗੇ, ਦੋ ਚਾਰ ਦਿਨ ਕੱਢਣਗੇ ਤਾਂ ਸਹੀ, ਨਾਲ ਕਿਲੋ ਕਿਲੋ ਕੱਢ ਲਈਏ, ਉਹ ਗੰਢੇ ਤਾਂ ਸਸਤੇ ਆ। ਤੇ ਜੇ ਆਪਾਂ ਉਵੇਂ ਲਏ ਇਕੱਠਾ ਹੀ ਲਈਏ
ਆਪਾਂ ਰੇੜੇ ਵਾਲਿਆਂ ਤੋਂ ਲੈ ਲੈਂਦੇ ਨਾ, ਘੇਰਾ ਡੰਗ ਸਾਰਨਾ ਸੀ ਆਪਾਂ। ਕਿੱਲੋ
ਤੇ ਕੋਈ ਗੱਲ ਨਹੀਂ, ਇਹ ਕਿਹੜਾ ਫਿਰ ਪਿੰਡ ਛੱਡ ਜੂ, ਚੱਕ ਕੇ ਲਿਫਾਫੇ 'ਚ ਪਾ ਕੇ ਸਾਈਕਲ ਹੀ ਘਰੇ ਲਾ ਦਿਆਂਗੇ ਬਾਹਰ ਦੇ ਵਿਚਾਲੇ।
ਉਹ ਰੇੜੇ ਵਾਲੇ ਕੋਲੇ ਵਧੀਆ ਹੁੰਦੇ ਆ ਨਾ।
ਉਹ ਉਹਨੂੰ ਸੌ ਦੇ ਪੰਜ ਕਿਲੋ ਦੇ ਜਾਣੇ ਸੀ ਉਹਨੇ।
ਹੂੰ।
ਚਲ ਕੋਈ ਨਹੀਂ, ਕਿਹੜਾ ਬੋਤਾ ਤਾਂ ਲਾਓ, ਕਿਹੜਾ ਡੰਗਾ ਸਾਰੂ ਉਹਦੇ ਨਾਲ, ਕਿਹੜਾ ਆਪਣਾ ਡੰਗਾ ਸਰ ਗਿਆ ਬਸ। ਨਾ ਕਿਲੋ ਵੱਧ ਦੀ ਲੋੜ, ਨਾ ਘੱਟ ਦੀ ਲੋੜ ਆ। ਮੈਂ ਤਾਂ ਫਿਰ ਸਮਾਨ ਲੈਣਾ ਨਾ ਪੂਰਾ, ਵੀ ਜਿਹੜੇ ਦੋ ਚਾਰ ਦਿਨ ਵਧੀਆ ਸਟਾਕ ਲਾਓ ਸਮਾਨ। ਕਈ ਵਾਰੀ ਰੱਬ ਨਾ ਕਰੇ ਮਹਾਰਾਜ ਝੜੀ ਲਾ ਦੀ, ਫੇਰ ਕੀ ਕਰਾਂਗੇ? ਹਜੇ ਤਾਂ ਇਹ ਸ਼ੁਗਲ ਮੇਲਾ ਹੀ ਕਰਦਾ, ਇਹ ਤਾਂ ਸੈੱਟ ਬੈਟ ਹੀ ਕਰਦਾ, ਪਾਣੀ ਕਿੱਥੇ ਚਾਹੀਦਾ, ਕਿੱਥੇ ਨਹੀਂ ਚਾਹੀਦਾ। ਕਈ ਵਾਰੀ ਥਾਂ ਡੂੰਘਾ ਵੀ ਹੁੰਦਾ, ਭਾਰਾ ਵੀ ਹੁੰਦਾ, ਹੌਲਾ ਵੀ ਹੁੰਦਾ।
ਸਾਡੇ ਕੋਲ ਤਾਂ ਪਾ ਦੇ ਬਾਬਾ।
ਨਹੀਂ ਬਾਬਾ, ਸਾਡੇ ਕੋਲੇ ਨਾ ਜੇ ਪਾਈ, ਅਜੇ ਤਾਂ ਐਵੇਂ ਮਾਰੀ ਜਾਂਦੀ ਹੈ। ਅਜੇ ਸਬਜ਼ੀ ਬਣਾਉਣੀ ਆਵੇ ਕਿਉਂ
ਦੇਖੋ ਜੀ, ਆਪਣੇ ਪਿੰਡਾਂ ਵੱਲ ਕਿੰਨੇ ਬੱਦਲ, ਇੱਧਰ ਵੀ ਆ ਤੇ ਉੱਧਰ ਵੀ ਆ, ਸਾਰੇ ਪਾਸੇ ਆ ਬੱਦਲ।
ਬਸ ਬਸ, ਬਾਹਲਾ ਨਹੀਂ, ਬਾਹਲਾ ਨਹੀਂ, ਮੀਂਹ ਚੱਲ ਗਿਆ ਅੱਠ ਮਿੰਟ ਤੇ। ਸੋ ਇਸ ਤਰ੍ਹਾਂ ਕਰਕੇ ਵੀ ਅਜੇ ਕਣੀ ਕੜਾਮੀ ਦਾ ਵੀ ਰੁੱਤ ਆ ਨਾ, ਤੇ ਆਈ ਆ ਵੀ ਵੇਲੇ ਸਿਰ ਜਿਹੜਾ ਕੰਮ ਨਿਬੜ ਜੇ ਉਹਦੇ ਨਾਲ ਦੀ ਰੀਸ ਨਹੀਂ। ਜੇ ਮੀਂਹ ਬਾਹਲਾ ਆ ਗਿਆ ਫਿਰ ਬਾਹਲਾ ਖਲਾਰਾ ਜਿਹਾ ਖਿੱਲਰ ਜਾਂਦਾ। ਉਹ ਪਾਊਗਾ ਤਾਂ ਸਹੀ ਰੱਬ ਮੀਂਹ, ਚਾਰ ਚੁਫੇਰੇ ਤਾਂ ਪਾ ਗਿਆ। ਵੇਖੋ ਆਪਣਾ ਸ਼ਾਮ ਦਾ ਟਾਈਮ ਕੱਢ ਜੇ, ਪਰ ਲੱਗਦਾ ਨਹੀਂ ਮੈਨੂੰ, ਹਵਾ ਪਿੱਛੋਂ ਆਈ ਜਾਂਦੀ ਆ, ਗਾਂਹ ਤੁਰਿਆ ਜਾਂਦਾ। ਇਹਦਾ ਜਦੋਂ ਚੱਲ ਪਿਆ ਨਾ ਫਿਰ ਕੀ ਪਤਾ ਨਾ ਰੁਕਣਾ ਹੀ ਨਹੀਂ। ਤੇ ਭਾਦੋ ਜੇ ਅੱਧ ਚ ਜਾ ਕੇ ਪਾਉਂਦਾ ਹੁੰਦਾ ਬਾਬਾ ਹਨਾ। ਚਲ ਇੰਨਾ ਪਾ ਮੀਂਹ ਚੰਗਾ ਪਾ ਜਾਵੇ, ਸੁੱਖ ਸ਼ਾਂਤੀ ਨਾਲ ਮਿਹਰ ਭਰੇ ਹੱਥ ਰੱਖੇ ਮਹਾਰਾਜ ਸਭ ਤੇ ਹੀ।
ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋ? ਸਾਰੇ ਵੱਧ ਤੋਂ ਵੱਧ ਲਾਇਕ ਤੇ ਸ਼ੇਅਰ ਕਰਿਆ ਕਰੋ ਜੀ। ਤੇ ਨੰਨੂ, ਦੋ ਮਿੰਟ ਰੁਕ ਕੇ ਜਾਈ ਪੁੱਤ, ਅਜੇ ਕੰਮ ਕਰਨਾ, ਇਹ ਟੁੱਲੂ ਪੰਪ ਬੰਦ ਕਰਨਾ ਜਿਹੜਾ, ਅਜੇ ਰੁਕ ਜਾ ਦੋ ਮਿੰਟ। ਟੈਂਕੀ ਟੈਂਕੀ ਭਰ ਲੈਂਦੇ ਆ, ਖਾਲੀ ਨਾ ਭਰਜੀ। ਬੱਚੇ ਵੀ ਬਸ ਨਾ ਮੌਕਾ ਹੀ ਭਾਲਦੇ ਆ। ਤਿੰਨ ਵਜੇ ਆਏ, ਹੁਣ ਤੇ ਦਵਾ ਦਾ ਸਾਨੂੰ ਛੱਡ ਦਿਓ। ਠੀਕ ਹੈ ਵੀ ਮਾੜਾ ਮੋਟਾ ਕੰਮ ਧੰਦਾ ਨਾਲ ਹੋ ਜੂ ਸੈੱਟ।
ਮੈਂ ਪਾਪਾ ਬਾਅਦ ਚ ਆ ਜਾਊਂ।
ਬਾਅਦ ਚ ਉਹ ਵੀ ਆਂਦਾ ਅੱਜ ਮੈਂ ਫਿਰ ਵਾਜਾਂ ਹੀ ਮਾਰੀ ਜਾਊਂਗਾ।
ਆ
ਉਰੇ ਆ ਮਣੀ ਨੰਨੂ, ਫਿਰ ਜਾਵੜੀ ਤੇ ਫਿਰ ਤੈਨੂੰ ਖੁੱਲੀ ਛੁੱਟੀ। ਓਏ ਨਾਲ ਮਾੜਾ ਮੋਟਾ ਮਾਂ ਦੇ ਨਾਲ ਕੰਮ ਕਰਾ ਦੇ ਉੱਥੇ।
ਗੰਡੇ ਗੁੰਡੇ ਲਿਆ ਚੱਕ ਕੇ।
ਗੰਡੇ ਗੁੰਡੇ ਲਿਆ ਦੇ, ਗੰਡੇ ਲਿਆ ਦੋ ਚੱਕ ਕੇ ਪੰਜਾਬ ਦੀ, ਤੇ ਨਾਲੇ ਉਹ ਸਾਰੇ ਭਾਂਡੇ ਧੋ ਜਾ। ਤੇ ਵੱਧ ਤੋਂ ਵੱਧ ਲਾਇਕ ਤੇ ਸ਼ੇਅਰ ਕਰਿਆ ਕਰੋ ਭਰਾਵੋ। ਤੁਹਾਡੇ ਮਿਹਨਤ ਸਦਕੇ ਹੀ ਅਸੀਂ ਇੱਥੋਂ ਤੱਕ ਪਹੁੰਚੇ ਆ।
ਟਿੱਡੀਆਂ ਟਿੱਡੀਆਂ ਹਾਏ, ਥੱਲੇ ਰੱਖ ਲਾ।
ਬਹੁਤ ਬਹੁਤ ਧੰਨਵਾਦ। ਨਵੇਂ ਜੁੜੇ ਭੈਣ ਭਰਾ ਦਾ, ਉਹਦਾ ਵੀ ਤਹਿ ਦਿਲੋਂ ਧੰਨਵਾਦ।
ਕਿੱਧਰ ਪਾ ਲਏ? ਚਾਰ ਗੰਢੇ ਪਾ ਕੇ ਲਿਆਉਣੇ ਸੀ।
ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਵੱਧ ਤੋਂ ਵੱਧ ਸਪੋਰਟ ਕਰੋ ਜੀ, ਲਾਈਕ ਕਰੋ। ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ। ਸਭ ਨੂੰ ਬਹੁਤਾ ਬਹੁਤਾ ਦਿਓ ਜੀ। ਕੱਲ੍ਹ ਨੂੰ ਨਵੇਂ ਬਲੌਗ ਨਾਲ ਅਸੀਂ ਹਾਜ਼ਰ ਹੋਵਾਂਗੇ। ਤਦ ਤੱਕ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।